ਵਿਦਿਆਰਥੀਓ, ਸਵਾਗਤ ਹੈ term ਦੋ ਲਾਜ਼ਮੀ ਪੰਜਾਬੀ ਗਿਆਰ੍ਹਵੀਂ ਸ਼੍ਰੇਣੀ ਦੀ ਪ੍ਰੀਖਿਆ ਜਿਹੜੀ ਆ ਤੁਹਾਡੀ, ਉਹਦੇ ਵਿੱਚ ਇਕਵੰਜਾ ਤੋਂ ਲੈ ਕੇ ਇਕਿਆਸੀ ਤੱਕ ਤੁਹਾਡੇ muhavre ਨੇ। ਪਹਿਲਾ ਹੈ ਝੋਲੀ ਚੁੱਕਣੀ, ਖੁਸ਼ਾਮਦ ਕਰਨੀ। ਸਿੱਧਾ ਕਹੋ ਕਿ ਮੈਨੂੰ ਝੋਲੀ ਚੁੱਕਣੀ ਪਸੰਦ ਨਹੀਂ। ਦੂਜਾ, ਟਸ ਤੋਂ ਮਸ ਨਾ ਹੋਣਾ, ਰਤਾ ਪਰਵਾਹ ਨਾ ਕਰਨੀ। ਜ਼ਿੱਦੀ ਵਿਅਕਤੀ ਟਸ ਤੋਂ ਮਸ ਨਹੀਂ ਹੁੰਦੇ। ਟਕੇ ਵਰਗਾ ਜਵਾਬ ਦੇਣਾ, ਸਿੱਧੀ ਨਾਂਹ ਕਰ ਦੇਣਾ, ਮੈਨੂੰ ਟਕੇ ਵਰਗਾ ਜਵਾਬ ਬਿਲਕੁਲ ਪਸੰਦ ਨਹੀਂ। ਅੱਗੇ ਹੈ ਜੀ ਠੰਡੇ ਦੁੱਧ ਨੂੰ ਫੂਕਾਂ ਮਾਰਨੀਆਂ। ਠੰਡੇ ਦੁੱਧ ਨੂੰ ਫੂਕਾਂ ਨਾ ਮਾਰੋ, ਕੰਮ ਸ਼ੁਰੂ ਕਰੋ। ਅੱਗੇ ਹੈ ਡਾਡਾਂ ਨਿਕਲ ਜਾਣੀਆਂ, ਆਪ ਹੁਦਰੇ ਉੱਚੀ ਉੱਚੀ ਰੋ ਪੈਣਾ, ਕਿ ਸੜਕ 'ਤੇ ਹਾਦਸਾ ਦੇਖ ਕੇ ਵਿਅਕਤੀ ਦੀਆਂ ਡਾਡਾਂ ਨਿਕਲ ਗਈਆਂ। ਢਾਹੇ ਚੜ੍ਹਨਾ, ਕਾਬੂ ਆ ਜਾਣਾ ਜਾਂ ਕਿਸੇ ਦੀ ਚਲਾਕੀ ਵਿੱਚ ਫਸ ਜਾਣਾ। ਸੁਚੇਤ ਰਹੋ, ਕਿਸੇ ਦੇ ਢਾਹੇ ਨਾ ਚੜ੍ਹੋ। ਢੇਰੀ ਢਾਹ ਬਹਿਣਾ, ਹੌਸਲਾ ਛੱਡ ਦੇਣਾ, ਨਿਰਾਸ਼ ਹੋ ਜਾਣਾ। ਜ਼ਿੰਦਗੀ ਵਿੱਚ ਢੇਰੀ ਢਾਹ ਕੇ ਬੈਠਿਆਂ ਕੁਝ ਨਹੀਂ ਬਣਦਾ। ਤਰਲੋ ਮੱਛੀ ਹੋਣਾ, ਬਹੁਤ ਕਾਹਲਾ ਪੈਣਾ। ਕਿਸੇ ਵੀ ਚੀਜ਼ ਲਈ ਤਰਲੋ ਮੱਛੀ ਨਾ ਹੋਵੋ। ਤੱਤੀ ਵਾ ਵੀ ਨਾ ਲੱਗਣੀ, ਜ਼ਰਾ ਵੀ ਤਕਲੀਫ ਨਾ ਹੋਣੀ। ਮਾਪੇ ਸਦਾ ਦੁਆ ਕਰਦੇ ਹਨ ਕਿ ਉਹਨਾਂ ਦੀ ਔਲਾਦ ਨੂੰ ਤੱਤੀ ਵਾ ਵੀ ਨਾ ਲੱਗੇ। ਤਿਲ ਧਰਨ ਨੂੰ ਥਾਂ ਨਾ ਹੋਣਾ, ਬਹੁਤ ਭੀੜ ਹੋਣਾ। ਬਸੰਤ ਪੰਚਮੀ ਵਾਲੇ ਦਿਨ ਪਟਿਆਲੇ ਦੇ ਗੁਰਦੁਆਰੇ ਦੂਖ ਨਿਵਾਰਨ ਸਾਹਿਬ ਵਿਖੇ ਤਿਲ ਧਰਨ ਨੂੰ ਥਾਂ ਵੀ ਨਹੀਂ ਹੁੰਦੀ। ਜਾਂ ਤੁਸੀਂ ਇਹ ਇਹ ਕਹਿ ਸਕਦੇ ਹੈਗੇ ਹੋ ਕਿ ਸਕੂਲ ਦੇ ਵਿੱਚ ਦੋਨਾਂ ਟੀਮਾਂ ਦਾ ਮੈਚ ਫਸਵਾਂ ਸੀ, ਦਰਸ਼ਕ ਬਹੁਤ ਸੀ, ਤਿਲ ਧਰਨ ਨੂੰ ਥਾਂ ਨਹੀਂ ਸੀ। ਥਰ ਥਰ ਕੰਬਣਾ, ਉਹੀ ਪੁਲਿਸ ਨੂੰ ਦੇਖ ਕੇ ਚੋਰ ਥਰ ਥਰ ਕੰਬਣ ਲੱਗਾ। ਦਸਾਂ ਨੌਹਾਂ ਦੀ ਕਿਰਤ ਕਰਨਾ, ਮਿਹਨਤ ਮੁਸ਼ੱਕਤ ਕਰਨੀ। ਕਹੋ ਕਿ ਦਸਾਂ ਨੌਹਾਂ ਦੀ ਕਿਰਤ ਕਰਨਾ ਚੰਗੀ ਗੱਲ ਹੈ। ਦੰਦਾਂ ਹੇਠ ਜੀਭ ਦੇਣਾ, ਸਬਰ ਕਰ ਲੈਣਾ, ਚੁੱਪਚਾਪ ਦੁੱਖ ਸਹਾਰਨਾ। ਦੰਦਾਂ ਹੇਠ ਜੀਭ ਦੇ ਕੇ ਸਮਾਂ ਲੰਘਾਓ। ਅੱਗੇ ਹੈ ਦਿਲ 'ਤੇ ਲਾਉਣਾ, ਅਸਰ ਹੋਣਾ, ਬਹੁਤ ਫਿਕਰ ਕਰਨਾ। ਬਹੁਤਾ ਦਿਲ 'ਤੇ ਨਾ ਲਾਓ, ਚੰਗਾ ਸਮਾਂ ਆ ਜਾਏਗਾ। ਧੁੜਕੂ ਲੱਗਣਾ, ਚਿੰਤਾ ਰਹਿਣੀ। ਪੇਪਰਾਂ ਦਾ ਧੁੜਕੂ ਨਾ ਲਗਾਓ, ਸਮੇਂ ਸਿਰ ਮਿਹਨਤ ਕਰੋ। ਧੌਲਿਆਂ ਦੀ ਲਾਜ ਰੱਖਣੀ, ਵੱਡਿਆਂ ਦੀ ਇੱਜ਼ਤ ਰੱਖਣੀ। ਸਾਨੂੰ ਧੌਲਿਆਂ ਦੀ ਲਾਜ ਰੱਖਣੀ ਚਾਹੀਦੀ ਹੈ। ਨੌ ਮਾਸ ਦਾ ਰਿਸ਼ਤਾ ਹੋਣਾ, ਬਹੁਤ ਗੂੜ੍ਹਾ ਸੰਬੰਧ ਹੋਣਾ। ਨੌ ਮਾਸ ਦੇ ਰਿਸ਼ਤੇ ਬੜੇ ਗੂੜ੍ਹੇ ਰਿਸ਼ਤੇ ਹੁੰਦੇ ਹਨ, ਇਹਨਾਂ ਵਿੱਚ ਸਾਂਝ ਬਣੀ ਰਹਿੰਦੀ ਹੈ। ਜਾਂ ਹਿੰਦੂ, ਸਿੱਖਾਂ ਅਤੇ ਮੁਸਲਮਾਨਾਂ ਵਿੱਚ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਨੱਕ ਥੱਲੇ ਨਾ ਆਉਣਾ, ਬਿਲਕੁਲ ਪਸੰਦ ਨਾ ਕਰਨਾ। ਤੁਸੀਂ ਕਿਸੇ ਦਾ ਨਾਮ ਲੈ ਕੇ ਲਿਖ ਸਕਦੇ ਹੋ ਕਿ ਉਸ ਨੂੰ ਤਾਂ ਕੋਈ ਵੀ ਚੀਜ਼ ਉਸਦੇ ਨੱਕ ਥੱਲੇ ਨਹੀਂ ਆਉਂਦੀ। ਪਾਣੀ ਸਿਰੋਂ ਲੰਘ ਜਾਣਾ, ਅੱਤ ਹੋ ਜਾਣਾ। ਮੈਂ ਉਦੋਂ ਬੋਲਿਆ ਜਦੋਂ ਪਾਣੀ ਸਿਰੋਂ ਲੰਘ ਗਿਆ। ਪੁੱਠੀਆਂ ਛਾਲਾਂ ਮਾਰਨੀਆਂ, ਬਹੁਤ ਖੁਸ਼ ਹੋਣਾ, ਕਿ ਪ੍ਰੀਖਿਆ ਖਤਮ ਹੋਣ ਤੋਂ ਬਾਅਦ ਵਿਦਿਆਰਥੀ ਪੁੱਠੀਆਂ ਛਾਲਾਂ ਮਾਰਨ ਲੱਗੇ। ਫਸਲੀ ਬਟੇਰਾ ਹੋਣਾ, ਮਤਲਬ ਵੇਲੇ ਨੇੜੇ ਆਉਣਾ। ਬਹੁਤੇ ਸਾਰੇ ਦੋਸਤ ਫ ਫਸਲੀ ਬਟੇਰੇ ਹੁੰਦੇ ਹਨ।
ਇਹਨਾਂ ਤੋਂ ਬਚ ਕੇ ਰਹੋ। ਫੁੱਲੇ ਨਾ ਸਮਾਉਣਾ, ਬਹੁਤ ਖੁਸ਼ ਹੋਣਾ, ਠੀਕ ਹੈ ਜੀ। ਜਦੋਂ ਮੇਰਾ ਨਤੀਜਾ ਆਇਆ ਜਾਂ ਜਦੋਂ ਮੈਂ ਮੈਰਿਟ ਵਿੱਚ ਆਇਆ, ਮੈਂ ਫੁੱਲਿਆ ਨਾ ਸਮਾਇਆ। ਫੁੱਲਾਂ ਵਾਂਗ ਰੱਖਣਾ, ਬਹੁਤ ਲਾਡ ਤੇ ਪਿਆਰ ਕਰਨਾ। ਮਾਂ ਬਾਪ ਆਪਣੇ ਬੱਚਿਆਂ ਨੂੰ ਫੁੱਲਾਂ ਵਾਂਗ ਰੱਖਦੇ ਹਨ। ਬਾਤ ਦਾ ਬਤੰਗੜ ਬਣਾਉਣਾ, ਨਿੱਕੀ ਜਿਹੀ ਗੱਲ ਨੂੰ ਵਧਾ ਚੜ੍ਹਾ ਕੇ ਝਗੜਾ ਖੜ੍ਹਾ ਕਰ ਦੇਣਾ ਜਾਂ ਵਧਾ ਚੜ੍ਹਾ ਦੇਣਾ, ਬਾਤ ਦਾ ਬਤੰਗੜ ਨਾ ਬਣਾਓ। ਅੱਗੇ ਹੈ ਜੀ ਭਾਂਡਾ ਚੁਰਾਹੇ ਵਿੱਚ ਭੱਜਣਾ, ਪਾਜ ਉਘੜ ਜਾਣਾ, ਠੀਕ ਹੈ ਜੀ। ਇਹ ਕਿ ਕਿ ਰਿਸ਼ਵਤਖੋਰ ਲੋਕਾਂ ਦਾ ਭਾਂਡਾ ਚੁਰਾਹੇ ਵਿੱਚ ਭੱਜ ਚੁੱਕਾ ਹੈ। ਮੂੰਹ 'ਤੇ ਹਵਾਈਆਂ ਉੱਡਣੀਆਂ, ਸਹਿਮ ਜਾਣਾ, ਡਰ ਜਾਣਾ। ਪੁਲਿਸ ਨੂੰ ਦੇਖ ਕੇ ਚੋਰ ਦੇ ਮੂੰਹ 'ਤੇ ਹਵਾਈਆਂ ਉੱਡਣ ਲੱਗੀਆਂ। ਰੱਤ ਖੌਲਣੀ, ਬੜਾ ਗੁੱਸਾ ਆ ਜਾਣਾ। ਜਲਿਆਂ ਵਾਲੇ ਬਾਗ ਦੀ ਘਟਨਾ ਸੁਣ ਕੇ ਮੇਰੀ ਰੱਤ ਖੌਲਣ ਲੱਗੀ। ਰੰਗ ਵਿੱਚ ਭੰਗ ਪਾਉਣਾ, ਖੁਸ਼ੀ ਵਿੱਚ ਵਿਘਨ ਪਾਉਣਾ। ਰੰਗ ਵਿੱਚ ਭੰਗ ਪਾਉਣਾ ਚੰਗੀ ਆਦਤ ਨਹੀਂ। ਲਗਾਮ ਢਿੱਲੀ ਛੱਡ ਦੇਣੀ, ਹੱਦੋਂ ਵੱਧ ਖੁੱਲ੍ਹ ਦੇਣੀ। ਮਾਪਿਆਂ ਨੂੰ ਚਾਹੀਦਾ ਹੈ ਕਿ ਵਿਦਿਆਰਥੀਆਂ ਦੀ ਜਾਂ ਮਾਪੇ ਬੱਚਿਆਂ ਦੀ ਲਗਾਮ ਢਿੱਲੀ ਨਾ ਛੱਡ ਦੇਣ, ਜਾਂ ਲਗ ਬੱਚਿਆਂ ਦੀ ਲਗਾਮ ਢਿੱਲੀ ਛੱਡ ਦੇਣੀ ਮਾਪਿਆਂ ਲਈ ਚੰਗੀ ਗੱਲ ਨਹੀਂ। ਬਾਤ ਪੁੱਛਣੀ, ਸਾਰ ਲੈਣੀ। ਸਾਨੂੰ ਆਪਣੇ ਸਾਥੀ ਦੀ ਬਾਤ ਪੁੱਛਣੀ ਚਾਹੀਦੀ ਹੈ। ਸਰਕਾਰ ਨੂੰ ਗਰੀਬਾਂ ਦੀ ਬਾਤ ਪੁੱਛਣੀ ਚਾਹੀਦੀ ਹੈ, ਸਾਰ ਲੈਣੀ ਚਾਹੀਦੀ ਹੈ। ਆਖਰੀ ਹੈ ਜੀ ਵਾਛਾਂ ਖਿੜ ਜਾਣੀਆਂ, ਖੁਸ਼ ਹੋ ਜਾਣਾ। ਤੁਸੀਂ ਕਹੋ ਕਿ ਪ੍ਰੀਖਿਆ ਵਿੱਚ ਵਧੀਆ ਨੰਬਰ ਦੇਖ ਕੇ ਮੇਰੀਆਂ ਵਾਛਾਂ ਖਿੜ ਗਈਆਂ। ਸੋ ਇਹ ਸੀ ਇਕਵੰਜਾ ਤੋਂ ਇਕਿਆਸੀ ਤੱਕ ਮੁਹਾਵਰੇ, ਉਹਨਾਂ ਦੇ ਅਰਥ ਅਤੇ ਬਹੁਤ ਹੀ ਸੌਖੇ ਜਿਹੇ ਵਾਕ। ਵਿਦਿਆਰਥੀ, ਉਹਨਾਂ ਨੂੰ ਕਰਨ ਦਾ ਤਰੀਕਾ ਜ਼ਰੂਰ ਧਿਆਨ ਨਾਲ ਨੋਟ ਕਰੋ। ਜਦੋਂ ਵੀ ਤੁਸੀਂ ਮੁਹਾਵਰੇ ਵਾਲੇ ਪ੍ਰਸ਼ਨ ਨੂੰ ਕਰਦੇ ਹੋ ਤਾਂ ਮੁਹਾਵਰੇ ਵਿੱਚ ਜੇ ਕਿਹਾ ਜਾਵੇ ਕਿ ਅਰਥ ਲਿਖ ਕੇ ਵਾਕ ਬਣਾਓ ਤਾਂ ਅਰਥ ਜ਼ਰੂਰ ਲਿਖੋ। ਜੇ ਇਹ ਕਿਹਾ ਜਾਵੇ ਕਿ ਵਾਕ ਇਸ ਤਰ੍ਹਾਂ ਬਣਾਓ ਕਿ ਅਰਥ ਸਪਸ਼ਟ ਹੋ ਜਾਣ, ਫਿਰ ਵਾਕ ਬਣਾਓ ਤੇ ਮੁਹਾਵਰਾ ਜਿੱਥੇ ਤੁਸੀਂ ਵਰਤਿਆ ਉਸ ਨੂੰ ਅੰਡਰਲਾਈਨ ਕਰ ਦਿਓ। ਤੇ ਵਾਕ ਵਿੱਚ ਤੁਸੀਂ ਯਾਦ ਰੱਖਿਓ, ਮੁਹਾਵਰੇ ਦੇ ਅਰਥ ਦਾ ਵਾਕ ਨਹੀਂ ਬਣਾਉਣਾ, ਮੁਹਾਵਰੇ ਦਾ ਵਾਕ ਬਣਾਉਣਾ। ਜਿਵੇਂ ਮੈਂ ਐਗਜ਼ਾਮਪਲ ਦੇ ਤੌਰ 'ਤੇ ਕਹਾਂ, ਬਾਤ ਪੁੱਛਣੀ, ਸਾਰ ਲੈਣੀ। ਜੇ ਤੁਸੀਂ ਕਹੋ ਕਿ ਸਾਨੂੰ ਗਰੀਬਾਂ ਦੀ ਸਾਰ ਲੈਣੀ ਚਾਹੀਦੀ ਹੈ ਜਾਂ ਸਰਕਾਰ ਨੂੰ ਗਰੀਬਾਂ ਦੀ ਸਾਰ ਲੈਣੀ ਚਾਹੀਦੀ ਹੈ, ਤਾਂ ਇਹ ਤੁਸੀਂ ਉਹਦਾ ਅਰਥ ਵਰਤ ਦਿੱਤਾ। ਅਸੀਂ ਬਾਤ ਪੁੱਛਣੀ ਦਾ ਕੀ ਹੈ ਨਾ, ਸਾਨੂੰ ਆਪਣੇ ਸਾਥੀ ਦੀ ਬਾਤ ਪੁੱਛਣੀ ਚਾਹੀਦੀ ਹੈ, ਸਰਕਾਰ ਨੂੰ ਗਰੀਬਾਂ ਦੀ ਬਾਤ ਪੁੱਛਣੀ ਚਾਹੀਦੀ ਹੈ। ਅਰਥ ਲਿਖ ਦਿੱਤਾ ਠੀਕ ਹੈ, ਲੇਕਿਨ ਵਾਕ ਜਦੋਂ ਬਣਾਉਣਾ ਤਾਂ ਮੁਹਾਵਰੇ ਨੂੰ ਹੀ ਵਾਕ ਵਿੱਚ ਵਰਤਣਾ, ਅਰਥ ਨੂੰ ਨਹੀਂ ਵਰਤਣਾ। ਖਾਸ ਰਹੇ ਗੱਲ ਯਾਦ ਕਿ ਜਦੋਂ ਵਾਕ ਬਣਾਉਣਾ ਹੈ ਤੇ ਜਿੱਥੇ ਮੁਹਾਵਰਾ ਵਰਤਿਆ ਗਿਆ ਉਹਨੂੰ ਅਸੀਂ ਅੰਡਰਲਾਈਨ ਜ਼ਰੂਰ ਕਰ ਦਈਏ। ਜਿਵੇਂ ਲਗਾਮ ਢਿੱਲੀ ਛੱਡ ਦੇਣੀ, ਹੁਣ ਅਸੀਂ ਇਹਨੂੰ ਲਿਖਾਂਗੇ ਹੱਦੋਂ ਵੱਧ ਖੁੱਲ੍ਹ ਦੇ ਛੱਡਣੀ, ਠੀਕ ਹੈ। ਤੇ ਜਦੋਂ ਵਾਕ ਬਣਾਵਾਂਗੇ ਤਾਂ ਮਾਪਿਆਂ ਨੂੰ ਬੱਚਿਆਂ ਦੀ ਲਗਾਮ ਢਿੱਲੀ ਨਹੀਂ ਛੱਡ ਦੇਣੀ ਚਾਹੀਦੀ, ਲਗਾਮ ਢਿੱਲੀ ਨਹੀਂ ਛੱਡ ਦੇਣੀ ਚਾਹੀਦੀ। ਥੱਲੇ ਇੱਕ ਲਾਈਨ ਖਿੱਚ ਦਿਓ, ਇਹ ਅੰਡਰਲਾਈਨ ਹੋ ਗਿਆ, ਹਾਈਲਾਈਟ ਹੋ ਗਿਆ। ਸੋ ਮੈਨੂੰ ਉਮੀਦ ਹੈ ਕਿ ਬੜਾ ਸਾਫ਼ ਸੁਥਰਾ ਤੇ ਸੋਹਣਾ ਜਿਹਾ ਪੇਪਰ ਕਰਕੇ ਤੁਸੀਂ ਇਸ ਮੁਹਾਵਰਿਆਂ ਵਾਲੇ ਪ੍ਰਸ਼ਨ ਚੋਂ ਵਧੀਆ ਨੰਬਰ ਹਾਸਲ ਕਰੋਗੇ। ਧੰਨਵਾਦ, ਸ਼ੁਕਰੀਆ। ਅਗਲੀ ਵੀਡੀਓ ਵਿੱਚ ਛੇਤੀ ਮਿਲਦੇ ਹਾਂ। ਇਸ ਵੀਡੀਓ ਨੂੰ ਆਪਣੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰੋ।